ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰਾਜ ਸਿੰਘ ਦੇ ਕੋਲ ਆਏ ਹਾਂ ਦੋਸਤੋ। 5 ਮੱਝਾਂ ਤੁਹਾਨੂੰ ਅੱਜ ਇਸ ਘਰੋਂ ਦਿਖਾਉਣੀਆਂ ਹੈ ਤੇ 2 ਵਹਿੜਾਂ। ਪਸ਼ੂ ਦੋਸਤੋ ਕੱਲੇ ਕੱਲੇ ਦੀ ਡਿਟੇਲ ਆਪਾਂ ਵੀਰ ਜਗਰਾਜ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਪਸ਼ੂ ਜਿਹੜੇ ਆ ਦੋਸਤੋ ਜਿੰਨੇ ਵੀ ਸੂਏ ਸਵਾਏ ਆ, ਨਗ ਤਸੱਲੀ ਤੁਸੀਂ ਕਰਨੀ ਆ ਘਰ ਆਣ ਕੇ, 2 ਟਾਈਮ ਚੋ ਕੇ, 3 ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਰੇਟ ਭਾਅ ਪੜਤਾ ਬਿਲਕੁਲ ਇਸੇ ਕਵਰੇਜ ਵਿੱਚ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ। ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਗੱਭਣ ਪਸ਼ੂ ਆਪਣਾ ਤਿੱਪ ਕੇ ਸੂਏ ਸਵਾਏ ਨਗਦੀ ਆ, 2 ਡੰਗ ਚੋਲੋ, 3 ਟਾਈਮ ਚੋਲੋ, ਤਸੱਲੀ ਤੁਸੀਂ ਕਰਨੀ, ਠੀਕ ਆ। ਅੱਜ ਦੋਸਤੋ 26 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਮਾਰਨਿੰਗ 27 ਨਵੰਬਰ ਨੂੰ ਸਵੇਰ ਵੀਡੀਓ ਨੂੰ ਅਪਲੋਡ ਕਰ ਦਿਆਂਗੇ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਜਗਰਾਜ ਸਿੰਘ ਦੇ ਨਾਲ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜਗਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਚੰਗੇ ਵੀਰੇ, ਆਪਦੇ ਸੁਣਾਓ। ਅੱਛਾ ਜਗਰਾਜ, ਪਸ਼ੂ ਅੱਜ 5 ਮੱਝਾਂ ਝੋਟੀਆਂ ਆਪਣੇ ਕੋਲ ਤੇ 2 ਵਹਿੜਾਂ ਨੇ।
ਹਾਂਜੀ ਹਾਂਜੀ।
ਪਸ਼ੂ ਸਾਰੇ ਸੂਏ ਸਵਾਏ ਆ?
ਨਹੀਂ, ਵਿੱਚ 2 ਗੱਭਣਾਂ ਤੇ 3 ਸੂਈਆਂ।
ਮੱਝਾਂ 2 ਗੱਭਣ ਤੇ 3 ਸੂਈਆਂ।
ਆਹ ਗਾਂ ਇੱਕ ਗੱਭਣ ਤੇ ਇੱਕ ਸੂਈ ਆ।
ਲਓ ਜੀ, ਤੇ ਇੱਕ ਵਹਿੜ ਜਿਹੜੀ ਆ ਦੋਸਤੋ ਗੱਭਣ ਆ ਤੇ ਇੱਕ ਬਿਲਕੁਲ ਸੂਈ ਸਵਾਈ ਆ। ਤੇ ਜਗਰਾਜ ਵੀਰੇ, ਪਹਿਲੇ ਨੰਬਰ ਤੋਂ ਜਿਹੜੀ ਮੱਝ ਹੈਗੀ ਆ ਖੋਲ ਕੇ ਨਾਲ ਦੀ ਨਾਲ ਹੀ ਬਾਹਰ ਲੈ ਆਈਏ, ਤਸੱਲੀ ਨਾਲ ਨਾਲ ਦੀ ਨਾਲ ਹੀ ਬਾਹਰ ਥੋੜੀ ਡਿਟੇਲ ਸਾਂਝੀ ਕਰ ਲੈਂਦੇ ਆ।
ਉਹ ਪਰਲੀ ਕੱਢ ਲਾ, ਆਹ ਵੱਡੀ ਮੈਂ ਕੱਢ
ਤੇ ਪਸ਼ੂ ਬਾਕੀ ਰੇਟ ਰੂਟ ਵੀਰ ਜੀ ਬਿਲਕੁਲ ਜਾਇਜ਼।
ਆਹ ਜਾਇਜ਼ ਹੀ ਕਰਾਂਗੇ ਅੱਗੇ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਠੀਕ ਹੈ ਜੀ। ਤੇ ਫਿਲਹਾਲ ਅੱਜ ਫੇਰ ਤੁਹਾਨੂੰ ਨਗ ਜਿਹੜੇ ਆ ਦਿਖਾਉਣੇ ਆ। ਟੋਟਲ ਜਿਹੜੇ ਆ ਦੋਸਤੋ 7 ਨਗ ਬਿਲਕੁਲ ਤੁਹਾਡੇ ਸਾਹਮਣੇ ਕਰਦੇ ਨੇ। ਆਜੋ ਵੀਰ, ਠੀਕ ਆ। ਸੋ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਮੱਝ ਬਿਲਕੁਲ ਆਪਾਂ ਤੁਹਾਨੂੰ ਦਿਖਾਉਣੀ ਆ। ਤੇ ਜਗਰਾਜ ਵੀਰ, ਕੀ ਡਿਟੇਲ ਆ? ਗੱਭਣ ਆ?
ਨਹੀਂ, ਇਹ ਸੂਈ ਹੈ ਸੰਧੂ ਸਾਹਿਬ, ਇਹ ਅਗਲੇ ਥਾਂ ਦੀ ਤਿੱਲੜ ਆ।
ਇਹ ਸੂਈ ਆ, ਅਗਲੇ ਥਣੋਂ ਬਹਿਣੀ ਬਹਿਣੀ ਵਾਲਾ ਅਗਲਾ ਥਣ ਜੀ।
ਮੈਂ ਆਹ ਕਬਹਿਣੀ ਵਾਲਾ ਮੈਂ ਇਹਦਾ ਥਣ ਬੰਦ ਆ। ਹਾਂ ਹਾਂ, ਅਗਲਾ
ਲਓ ਜੀ, ਤੇ ਸੂਏ ਵੀਰ ਕਿੰਨਵੇਂ ਸੂਈ ਆ?
ਇਹ ਸੂਆ ਤੀਜਾ ਹੋਊ।
ਲਓ ਜੀ, ਤੀਜਾ ਸੂਆ, ਠੀਕ ਆ, ਤੀਜਾ ਸੂਆ ਦੋਸਤੋ। ਤੇ ਇੱਕ ਥਣੋਂ ਬਹਿਣੀ ਵਾਲਾ ਅਗਲਾ ਥਣ ਜਿਹੜਾ ਉਸ ਥਣੋਂ ਤੇਲ ਆ, ਠੀਕ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
8-10 ਦਿਨ ਹੋਏ ਸੂਈ ਨੇ ਜਿਹਨੂੰ, ਮਗਰ ਕੱਟਾ ਇਹਦੇ।
8-10 ਦਿਨ। ਤੇ ਮਗਰ ਕੱਟਾ। ਤੇ ਹੁਣ ਦੁੱਧ ਕਿੰਨਾ ਕੁ ਆਪਾਂ ਚੋ ਰਹੇ ਆ?
ਦੁੱਧ ਇਸ ਵੇਲੇ 10 ਲੀਟਰ ਹੋਊ ਹੁਣ, ਜਿਹੜਾ ਹੁਣ ਚੋ ਲੈਣਾ ਆਪਾਂ।
ਠੀਕ ਹੈ ਜੀ। ਲਓ ਜੀ, 10 ਲੀਟਰ ਦੁੱਧ ਆ ਦੋਸਤੋ, ਠੀਕ ਆ ਜੀ। ਤਿਲ ਵੀ ਆਪਣੇ ਬਿਲਕੁਲ ਅਗਲੇ ਥਣੋਂ ਕਹਿਤੀ ਆ, ਅਗਲੇ ਥਣ ਦੀ ਤਿਲੜਾ, ਠੀਕ ਆ, ਬਿਲਕੁਲ ਜੀ।
ਅਗਲੇ ਥਾਂ ਦੀ ਤੇਲੜ ਤਿਲ ਕਰਕੇ ਆਪਾਂ ਲਈ ਆ।
ਸੋ ਮਗਰ ਜਿਹੜਾ ਬੱਚਾ ਦੋਸਤੋ ਮੇਲ ਕਾਫ ਆ, ਮਗਰ ਕੱਟਾ, ਤੇ ਕੱਟਾ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ, ਠੀਕ ਆ। 10 ਦਿਨਾਂ ਦੀ ਸੂਈ ਆ ਤੇ ਠੀਕ ਹੈ ਜੀ।
ਆਹ ਕਟਾ ਇਹਦਾ।
ਹਾਂ ਲਓ ਜੀ, ਪਹਿਲੇ ਨੰਬਰ ਤੇ ਆਹ ਕੱਟਾ, 10 ਦਿਨਾਂ ਦੀ ਸੂਈ ਹੈ। ਜਗਰਾਜ, ਦੁੱਧ ਵੀ 8-10 ਕਿਲੋ ਹੈਗਾ ਹੁਣ?
ਹਾਂਜੀ ਹਾਂਜੀ, 10 ਕਿਲੋ ਦੁੱਧ ਹੋਊਗਾ ਇਸ ਲਈ।
ਠੀਕ ਹੈ ਜੀ। ਸੋ ਮੱਝ ਚੰਗੀ ਹੈ, ਭਾਰੀ ਵਜਨ ਲੋਡ ਵਾਲੀ ਹਨਾ। ਤੇ ਕਿੰਨਾ ਮੁੱਲ ਵੀਰੇ ਕਰੇਗਾ ਦਾ?
ਮੁੱਲ ਵੀਰ ਜੀ 58,000 ਰੁਪਏ ਆਪਾਂ ਕਰਦੇ ਇਹਦਾ।
58।
ਹਾਂਜੀ।
ਠੀਕ ਹੈ ਜੀ। 58,000 ਦੇ ਵਿੱਚ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਤਿੱਲੜ ਮੱਝ ਵੀਰ ਨੇ ਦਿਖਾਈ ਆ, 58,000 ਦੀ ਦਿੱਤੀ ਜਾਊਗੀ। ਸੋ ਪੂਰੇ ਵਜਨ ਲੋਡ ਵਾਲੀ ਆ, ਪੂਰੀ ਵਜਨਦਾਰ ਆ, ਠੀਕ ਆ। ਸੋ ਠੀਕ ਆ ਜੀ।
ਬਾਕੀ ਮਾਨਤਨ ਜੋ ਖੁੱਲਾ ਕਰ ਦਾਂਗੇ ਮੈਂ ਜੋ।
ਤੇ ਬਾਕੀ
ਇਹ 56,000 ਦੀ ਬਾਅਦ ਦੇ ਦਿਆਂਗੇ, ਹਾਂ ਨਾ ਜਿਹੜੀ ਕਰ ਦੇਣੀ ਵਾ ਉਹ ਤੇ ਛੋੜ ਹੀ ਕਰਨੀ ਬਸ ਜਿਹੜੀ ਕਰਨੀ।
56 ਦੀ ਤੇ ਮਿਲਦੀ ਦੋਵੇਂ ਟਾਈਮ ਬੱਚੇ ਤੇ।
ਹਾਂਜੀ, ਬਾਕੀ ਵਜਨ ਵਟਾ ਚੰਗਾ ਮੈਂ ਦਾ। ਦੋਵੇਂ ਟਾਈਮ ਬੱਚੇ ਤੇ ਐਨ
ਠੀਕ ਹੈ ਜੀ। ਲਿਆਓ ਵੀਰ।
ਭਾਵੇਂ ਦਿਹਾੜੀ ਦੇ ਤੇ ਅੰਦਰਾਂ ਚੋਲੋ ਕੋਈ।
ਠੀਕ ਹੈ ਜੀ। ਸੋ ਅਗਲੀ ਦੋਸਤੋ ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਦਿਖਾਉਣੀ ਆ, ਫੁੱਲ ਵਜਨਦਾਰ ਆ, ਹੈਵੀ ਬਾਡੀ weight ਦੀ ਆ। ਤੇ ਇਹਦਾ ਜਗਰਾਜ ਕੀ ਡਿਟੇਲ ਆ ਵੀਰ?
ਇਹ ਜੇ ਮੈਂ ਲੈ ਜਾਣੇ 10-12 ਦਿਨ ਲੈ ਜੂ ਮੈਂ ਜੇ।
ਅੱਛਾ ਜੀ।
10-12 ਦਿਨ ਕੱਚੀ ਹੈ ਜੇ ਮੈਂ।
ਠੀਕ ਹੈ ਜੀ।
ਸੂਆ ਤੀਜਾ ਹੈਗਾ ਇਹਦਾ।
ਹਾਂ, ਲਓ ਜੀ, 10 ਕੁ ਦਿਨ ਲੈ ਜੂ ਅਜੇ ਨਾ।
ਹਾਂ, 10-12 ਦਿਨ ਜਿਹੜੇ ਮਗਰੋਂ ਦੱਸੇ ਮੁਤਾਬਕ ਜਿਹੜੇ ਦੇ।
ਹਾਂ। ਅੱਛਾ ਵੀਰ, ਜਿੱਦਾਂ ਬਿਲਕੁਲ ਜੰਮੀ ਪਲੀ ਆ ਮੱਝ, ਕੋਈ ਪਿਛਲਾ ਰਿਕਾਰਡ ਇਹਦਾ ਕੋਈ?
ਘਰ ਵਾਲੇ ਤੇ ਉਹਨਾਂ ਆਖਿਆ ਉਹਨਾਂ 17-18 ਕਿਲੋ ਦੀ ਗਰੰਟੀ ਖਾਂਦੇ ਸਾਡੀ।
ਅੱਛਾ ਜੀ।
ਬਾਕੀ ਗਾਂ ਦੁੱਧ ਪਾਏ ਦਾ।
ਹਾਂ, ਸੋ ਫੁੱਲ
ਐਡੀ ਜਿੱਡੀ ਮੈਂ ਜੰਮੀ ਪਲੀ, ਇਹਨੂੰ ਦੁੱਧ ਆਂਦਾ ਵੀ ਕੀ ਹੈ।
ਬਿਲਕੁਲ। ਸੋ ਫੁੱਲ ਵਜਨ ਲੋਡ ਵਾਲੀ ਦੋਸਤੋ ਤੁਸੀਂ ਮੱਝ ਦੇਖ ਰਹੇ ਜੇ, ਠੀਕ ਆ। ਸੂਆ ਤੀਜਾ ਸੂਣਾ ਤੇ ਚੰਗੇ ਚੌੜੇ ਪਿੱਠ ਪੁੜੇ ਦੀ ਆ। ਹਾਈਟ ਕੱਦ ਤੁਸੀਂ ਆਪ ਜਿਹੜਾ ਜੱਜਮੈਂਟ ਕਰ ਲਿਓ। ਸਿੰਗੀ ਸੁੰਗੀ ਬਹੁਤ ਜ਼ਿਆਦੀ ਆ, ਖੂਬਸੂਰਤ ਆ, ਸ਼ਕੀਨੀ ਵਾਲੇ ਪਾਸਿਓਂ ਵੀ ਪੂਰੀ ਆ। ਸੋ ਚੰਗੇ ਵੱਡੇ ਸਰੀਰਕ ਢਾਂਚੇ ਦੀ ਆ। ਜਿੱਦਾਂ ਆਪਾਂ ਨਾਰਮਲੀ ਇੱਕ ਦੋਸਤੋ ਬੁੱਲ ਦੇਖਦੇ ਆ, ਠੀਕ ਆ ਜੀ, ਮਾਲੀ ਦੇਖਦੇ ਆ, ਬਿਲਕੁਲ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਰਾਜੀ ਆ। ਸੋ ਥਣ ਚੱਡਾ ਤੁਸੀਂ ਵੇਖੋ, ਬਿਲਕੁਲ ਚੌਰਸ ਲੇਵਾ ਤੇ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਬਣਾ ਕੇ ਤਿਆਰ ਕਰੂਗੀ। ਜਿੱਦਾਂ ਵੀਰ ਨੇ ਦੱਸਿਆ ਵੀ ਕੋਈ 16 17 18 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਇਸ ਮੱਝ ਦੀ ਦੱਸੀ ਗਈ ਆ ਪਿਛਲੇ ਸੂਬਿਆਂ ਦੀ, ਠੀਕ ਆ। ਸੋ ਚੰਗੀ ਜੰਮੀ ਪਲੀ ਆ, ਰਾਜੀ ਆ ਪੂਰੀ, ਕੋਈ ਸ਼ੱਕ ਨਹੀਂ ਦੋਸਤੋ, ਠੀਕ ਆ। ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਸਕਦਾ, ਫੁੱਲ ਵੱਡੇ ਹਾਈਟ ਲੈਂਥ ਵਾਲੀ। ਤੇ ਜਗਰਾਜ ਵੀਰ, ਜਿੱਦਾਂ ਕਿ ਬਿਲਕੁਲ ਵੱਡੇ ਕੱਦ ਬੁੱਤ ਵਾਲੀ ਮੱਝ ਆ, ਤੇ ਤਪਾਈ ਤਪੂਈ ਕਿਵੇਂ ਵੀਰ ਦੀ?
ਹਾਂਜੀ। ਤਪਾਈ ਵਧੀਆ।
ਠੀਕ ਆ। ਤੇ ਮੁੱਲ ਕੀ ਕਰੇਗਾ?
ਬਾਕੀ ਇਹਦਾ ਕਰਦੇ 1.22।
1.22।
ਹਾਂਜੀ।
ਠੀਕ ਆ ਜੀ। ਤੇ ਬਾਕੀ ਵੀਰ ਛੋੜ ਛੱਪਾ ਸਾਰਿਆਂ 'ਚ ਹੋ ਜਾਊਗਾ, ਮਾਨਤਾਨ ਜੋ ਵੀ।
ਹਾਂਜੀ, ਮਾਨਤਨ ਕਰਾਂਗੇ।
ਬਿਲਕੁਲ ਜੀ, ਬਿਲਕੁਲ। ਲਓ 1.18 ਦੀ।
ਇਹ ਇੱਕ 18 ਦੀ ਕਰ ਦੇਣੀ ਬਹਾਨਾ ਹੀ ਜਿਹੜੀ ਕਰ ਦੇਣੀ।
ਠੀਕ ਆ ਜੀ। ਲਓ ਜੀ, 1.18 ਦੀ ਜਿਹੜੀ ਆ ਲਾਸਟ ਲੈਣ ਦੇਣ ਹੋਊਗੀ। ਸੋ ਮੱਝ ਪੂਰੀ ਵੱਡੀ ਆ, ਨਾਰਮਲ, ਠੀਕ ਹੈ ਜੀ, ਛੋੜ ਛੱਪਾ ਹੋ ਜਾਊਗਾ।
ਉਹ ਚੋਂ ਛੋੜ ਛੱਪਾ ਕਰਾਂਗੇ।
ਸੋ 1,18,000 ਦੀ। ਬਾਕੀ ਮੱਝ ਫੁੱਲ ਬਟਾ ਫੁੱਲ ਵੱਡੀ ਆ, ਵਜਨਦਾਰ ਆ, ਪੂਰੀ ਚੰਗੀ ਜੰਮੀ ਪਲੀ। ਸੋ ਇਹ ਵੀ ਗੱਭਣ ਆ ਤੇ ਜਿਹੜੀ ਪਹਿਲਾਂ ਦਿਖਾਈ ਉਹ ਸੂਈ ਸਵਾਈ ਸੀ। ਤੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਇਹ ਮੱਝ ਆ ਜੀ, ਇਹ ਗੱਭਣ ਆ।
ਹਾਂਜੀ, ਸੂਈ। ਇਹ ਗੱਬਣ।
ਇਹ ਕਿੰਨਵੇਂ ਸੂਏ ਸੂਣਾ ਹੁਣ ਵੀਰੇ ਨੇ?
ਗੱਬਣ ਝੋਟੀ। ਇਹਨੇ ਦੂਜੇ ਸੂਏ।
ਦੂਜੇ ਆ। ਦਿਨ ਕਿੰਨੇ ਕੁ ਕੱਢ ਜੂ ਅਜੇ?
ਦਿਨ ਇਹਨੇ ਸੰਧੂ ਸਾਹਿਬ 15 ਕੁ ਲੈ ਜਾਣੇ ਨੇ।
15 ਕੁ ਦਿਨ। ਲਿਆਓ ਜੀ। ਸੋ 15 ਦਿਨ ਦੋਸਤੋ ਲੈ ਜੂ, ਬਿਲਕੁਲ ਕੁੰਡੀ ਚੂਰ ਆ, ਠੀਕ ਆ ਜੀ। ਸਿੰਗੀ ਸੁੰਗੀ ਵੇਖੋ ਵੀ ਬਿਲਕੁਲ ਗੁਲਾਈ ਦੇ ਵਿੱਚ ਆ, ਕੋਕੇ ਜੜੇ ਪਏ ਆ, ਸਿੰਗੀ ਇਹੋ ਜਿਹੀ ਆ ਦੋਸਤੋ ਇਸ ਝੋਟੀ ਦੀ ਆ। ਦੂਜਾ ਸੂਆ ਇਸ ਝੋਟੀ ਨੇ ਸੂਣਾ, ਦਿਨ ਹਜੇ ਲੈ ਜੂਗੀ, ਠੀਕ ਆ। ਤੇ ਬਿਲਕੁਲ ਮੋਹਰਾ ਦੇ ਵਿੱਚ ਆ। ਬਰੀਡ ਵਾਈਜ਼ ਜੇਕਰ ਆਪਾਂ ਦੇਖੀਏ ਤਾਂ ਪਿਓਰ ਮੋਹਰਾ ਦੀ ਦੋਸਤੋ ਝੋਟੀ ਆ, ਪਸੰਦ ਆਊਗੀ, ਠੀਕ ਆ।
ਜੈਡ ਬਲੈਕ ਸਾਰੀ।
ਜੈਡ ਬਲੈਕ ਆ। ਸੋ ਬਿਲਕੁਲ ਮੱਥੇ ਤੋਂ ਲੈ ਕੇ ਜੇਕਰ ਆਪਾਂ ਪੂਛ ਤੱਕ ਗੱਲ ਕਰ ਲਈਏ ਤਾਂ ਬਿਲਕੁਲ ਜੈਡ ਬਲੈਕ ਜਿਹੜਾ ਦੋਸਤੋ, ਇੱਕ ਵੀ ਵਾਲ ਵਾਈਟ ਨਹੀਂ ਹੈਗਾ ਗਾ। ਫੇਸ ਕੁਆਲਿਟੀ, ਮੂੰਹ ਮੱਥਾ ਇੱਕ ਵਾਰੀ ਤੁਸੀਂ ਆ ਤਸੱਲੀ ਨਾਲ ਦੇਖੋ, ਆ ਕਰੋ ਚੈੱਕ। ਹਾਂ, ਠੀਕ ਆ। ਅੱਛਾ ਜਗਰਾਜ ਵੀਰੇ, ਇਸ ਝੋਟੀ ਦੀ ਕੀ ਡਿਮਾਂਡ ਹੈ?
ਇਹ ਝੋਟੀ ਦਾ ਮੁੱਲ 80,000 ਰੁਪਏ ਕਰਦੇ ਆ ਮੈਂ ਤਾਂ।
80,000।
ਹਾਂਜੀ, ਇਹ ਚੋਂ 5,000 ਰੁਪਏ ਛੋੜ ਕਰਾਂਗੇ, 75,000 ਦੀ ਹਾਂ ਨਾ ਕਰ ਦਾਂਗੇ।
ਠੀਕ ਹੈ ਜੀ। ਝੋਟੀ।
ਹਾਂਜੀ,
ਲਓ ਜੀ, 75,000 ਦੀ ਜੈਸਨੋ ਹੋਊਗੀ ਝੋਟੀ। ਬਾਕੀ ਬਿਲਕੁਲ ਕੁੰਡੀ ਚੂਰ ਆ, ਇੱਕ ਰੰਗ ਬਿਲਕੁਲ ਬਲੈਕ, ਠੀਕ ਆ। ਮੋਹਰਾ ਦੀ ਝੋਟੀ ਆ, 75,000 ਦੇ ਵਿੱਚ ਦਿੱਤੀ ਜਾਊਗੀ। ਸੋ ਅਗਲਾ ਪਸ਼ੂ ਖੋਲ ਲਈਏ ਵੀਰ, ਖੋਲ ਲਈਏ ਜੀ। ਠੀਕ ਆ। ਇਹਦੀ ਮੱਝ ਦੀ ਕੀ ਡਿਟੇਲ ਆ? ਸੂਈ ਹੈ ਜੀ?
ਇਹ ਸੂਈ ਆ, ਇਹਨੂੰ ਵੀ 8-10 ਦਿਨ ਹੋਏ ਸੂਈ ਨੂੰ, ਇਹਦੇ ਮਗਰ ਆ ਕੱਟੀ ਆ।
ਆ ਦਿਨ ਕਿੰਨੇ ਕੁ ਹੋ ਗਏ ਇਹਨੂੰ? ਹਾਂ, ਮਗਰ ਕੱਟੀ ਆ।
ਹਾਂਜੀ,
8-10 ਦਿਨਾਂ ਦੀ ਸੂਈ ਆ। ਸੂਆ ਇਹ ਵੀ ਦੂਜੇ ਆ?
ਦੂਜੇ ਸੂਏ, ਮੂੰਹ ਵੇ ਛੇ ਗਲੇ ਦੰਦ ਕੱਢਣ ਦਈ ਜੇ।
ਦੂਜੇ ਸੂਏ ਆ। ਲਿਆਓ ਜੀ। ਠੀਕ ਆ, ਸੂਏ ਦੂਜੇ ਆ, 8-10 ਦਿਨਾਂ ਦੀ ਸੂਈ ਆ। ਦੁੱਧ ਵੀਰ ਕਿੰਨਾ ਦੱਸਿਆ?
ਹਾਂਜੀ ਹਾਂਜੀ, ਦੁੱਧ ਇਸ ਵੇਲੇ 9-10 ਕਿਲੋ ਹੋਊਗਾ, 9 ਕਿਲੋ ਪੱਕਾ ਹੋਊ ਦੁੱਧ ਇਸ ਵੇਲੇ।
ਲਓ ਜੀ, 9 ਕਿਲੋ ਦੁੱਧ ਜਿਹੜਾ ਬਿਲਕੁਲ ਪੱਕਾ ਦੁੱਧ 9 ਕਿਲੋ ਆ। ਠੀਕ ਆ ਜੀ। ਮੂੰਹੋਂ 6 ਦੰਦ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਠੀਕ ਆ ਜੀ। 6 ਦੇ ਦੰਦ ਹਜੇ ਵੀਰਾਂ ਦਾ ਕੱਢਦੇ ਆ, ਬਰਾਬਰ ਨਹੀਂ ਕੀਤੇ ਗੇ।
ਬਾਕੀ ਝੋਟੀ ਅਜੇ ਕੱਦ ਕਾਠ ਕਰਨਾ ਝੋਟੀ ਨੇ ਜੀ।
ਤੇ ਹਾਂ, ਬਾਕੀ ਥਣ ਭਾਂਡੇ ਦੀ ਬਹੁਤ ਸੋਹਣੀ ਆ। ਠੀਕ ਆ ਜੀ। ਕੰਪੈਕਟ ਜੈਡਰ ਆ, ਬਿਲਕੁਲ ਕਸਮੇ ਟੈਟ ਲੇਵੇ ਦੀ ਆ। ਠੀਕ ਆ। ਸੋ ਮਗਰ ਵੀ ਇਹਦੇ ਕੱਟੀ ਆ, ਆਪ ਵੀ ਦੋਸਤੋ ਬਿਲਕੁਲ ਕੱਟੀਆਂ ਝੋਟੀਆਂ ਦੇ ਵਿੱਚ ਹੀ ਪੈਂਦੀ ਆ। ਠੀਕ ਆ। ਮੂੰਹ ਦੰਦਾਂ ਦੇ ਵਿੱਚ ਆ। ਠੀਕ ਆ ਜੀ, ਛੱਗੀ ਆ।
ਆਹ 2 ਨੰਬਰ ਵਾਲੀ
ਲਿਆਓ ਜੀ। ਠੀਕ ਆ। ਸੋ ਬਿਲਕੁਲ
ਮਾੜੀ ਜਿਹੀ ਪੂਛ ਮਾੜੀ ਜਿਹੀ ਚਿੱਟੀ ਆ, ਬਾਕੀ ਜੈਡ ਬਲੈਕ ਕੱਟੀ।
ਸੋ ਮਗਰ ਕੱਟੀ ਵੀ ਬਹੁਤ ਸੋਹਣੀ ਆ। ਠੀਕ ਆ ਜੀ। ਮੋਹਰਾ ਦੇ ਵਿੱਚ ਮਗਰ ਕੱਟੀ ਆ, ਕੁਝ ਕੁ ਵਾਲ ਜਿਹੜੇ ਕੱਟੀ ਦੇ ਵੀ ਮਗਰ ਵਾਈਟ ਆ, ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਆ। ਠੀਕ ਆ। ਤੇ ਜਗਰਾਜ, ਕੀ ਮੁੱਲ ਇਹਦਾ ਰਹੂਗਾ ਇਸ ਝੋਟੀ ਦਾ ਜਿਹੜੀ ਦਾ?
ਇਹਦਾ ਮੁੱਲ ਕਰਦੇ ਆ 73,000 ਰੁਪਈਆ, 70,000 ਦੀ ਹਾਂ ਨਾ ਕਰਦਾ ਜੀ।
ਹਾਂਜੀ, 70 ਦੀ 73,000 ਮੁੱਲ।
ਹਾਂਜੀ ਹਾਂਜੀ,
ਠੀਕ ਹੈ। ਜਵਾਬ ਸਮਾਂ ਚੰਗਾ ਵੀਰ।
ਮੈਂ ਨਾ ਵਧੀਆ ਭੋਲੀ, ਧਾਰ ਵੱਧ ਘੱਟ ਨਾ ਹੋਊਗੀ, ਪੂਰ ਛਟਾ ਨਾ ਹੋਊਗਾ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, 73,000 ਦੀ ਤੁਹਾਨੂੰ ਜਿਹੜੀ ਇਹ ਝੋਟੀ ਮਿਲ ਜੂਗੀ, ਬਿਲਕੁਲ ਐਨ ਜਮਾਂ ਚੰਗੀ ਝੋਟੀ ਆ, ਬਿਲਕੁਲ ਨਵੀਂ। ਅਗਲੀ ਆਪਣੇ ਕੋਲ ਇਹ ਆ ਗਈ ਝੋਟੀ।
ਹਾਂਜੀ, ਇਹ ਵੀ ਸੂਈ ਆ, ਇਹਨੂੰ ਐ ਸੂਈ ਨੇ ਪੰਜਵਾਂ ਛੇਵਾਂ ਦਿਨ ਜਾਂ ਨਾੜੂ ਨਾਲ ਹੀ ਹੈ ਜੀ, ਇਹਦੇ ਕੱਟਾ ਮਗਰ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹ ਤੇ ਮਗਰ ਕੱਟਾ 5-6 ਦਿਨਾਂ ਦੀ ਸੂਈ ਆ। ਠੀਕ ਹੈ ਜੀ।
ਹਾਂਜੀ, ਆਹ ਕੱਟਾ ਇਹਦਾ ਦੂਜਾ ਸੂਆ।
ਇਹ ਵੀ ਸੂਏ ਦੂਜੇ ਹੀ ਹੈ, ਦੂਜਾ ਸੂਆ, ਮਗਰ ਕੱਟਾ ਦੋਸਤੋ 5-6 ਦਿਨਾਂ ਦੀ ਸੂਈ ਆ। ਠੀਕ ਆ, ਬਿਲਕੁਲ ਨਾੜੂ ਬੱਚੇ ਦੇ ਨਾਲ ਆ।
ਹਾਂਜੀ ਹਾਂਜੀ
ਜਿਵੇਂ ਜਿਵੇਂ ਡਿਟੇਲ ਦੋਸਤੋ ਸਾਂਝੀ ਕਰਦੇ ਜਾਵਾਂਗੇ, ਬਿਲਕੁਲ ਉਵੇਂ ਤੁਸੀਂ ਆਪਦੀ ਤਸੱਲੀ ਕਰ ਲਿਓ। ਠੀਕ ਆ ਜੀ। ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਉਹ ਵੀ ਪ੍ਰੋਪਰ ਤੁਹਾਨੂੰ ਆਪਾਂ ਦੱਸ ਦਿੱਤਾ। ਤੇ 5-6 ਦਿਨਾਂ ਦੀ ਸੂਈ ਹੈ। ਤੇ ਹੁਣ ਜਗਰਾਜ ਭਾਈ ਬੌਲੇ ਤੋਂ ਬਾਹਰ ਆ ਗਈ ਹੈ, ਤੇ ਦੁੱਧ ਹੁਣ ਫਿਲਹਾਲ ਕਿੰਨਾ ਕੁ ਆਪਾਂ ਦੋ ਡੰਗ ਕੋਈ ਚਾਰ ਡੰਗ?
ਹਾਂਜੀ ਹਾਂਜੀ, ਇਹਦੇ ਥੱਲੇ 9 ਕਿਲੋ ਦੁੱਧ ਪੱਕਾ ਹੋਊਗਾ ਜਿਹੜਾ ਚੋ ਲੈਣਾ ਆਪਾਂ।
9 ਕਿਲੋ।
ਹਾਂਜੀ ਹਾਂਜੀ,
ਹਾਂ, ਹਾਈਟ ਦੋਸਤੋ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਸਕਦਾ, ਹਾਈਟ ਮੀਡੀਅਮ ਦੇ ਵਿੱਚ ਆ ਤੇ 9 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਚਵਾਈ ਤਸੱਲੀ ਉਹ ਤੁਸੀਂ ਕਰ ਲਿਓ, ਠੀਕ ਆ ਜੀ। ਜਿੰਨਾ ਦੁੱਧ ਦੱਸਿਆ ਜਾਂਦਾ ਓਨਰ ਦੁਆਰਾ, ਮਾਲਕ ਦੁਆਰਾ, ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਜ਼ਿਆਦਾ ਖੂਬਸੂਰਤ ਆ, ਬਿਲਕੁਲ ਬਰੀਕ ਪਤਲੇ ਸਿੰਗ ਨੇ ਤੇ ਬਿਲਕੁਲ ਗੁਲਾਈ ਦੇ ਵਿੱਚ।
ਥਾਂ ਲਵੇ ਦੀ ਬਹੁਤ ਸਾਫ ਝੋਟੀ।
ਮਗਰ ਦੇ ਵੀਰ ਕੱਟਾ ਦੱਸਤਾ ਨਾ, ਮੇਲ ਆ।
ਹਾਂਜੀ, ਕੱਟਾ ਆ ਗਿਆ ਜੀ।
ਲਓ ਜੀ, ਮਗਰ ਦੇ ਕੱਟਾ ਹੈ, ਮੇਲ ਕਾਫ, ਠੀਕ ਹੈ ਜੀ। ਹਾਂਜੀ ਹਾਂਜੀ, ਲਓ ਜੀ। ਸੋ ਇਹ ਕੱਟਾ ਮਗਰ ਆ, ਠੀਕ ਹੈ ਜੀ, ਬਿਲਕੁਲ ਨਾੜੂ ਬੱਚੇ ਦੇ ਨਾਲ।
ਨਾੜੂ ਨਾਲ ਹੀ ਹੈ ਜੀ।
ਲਓ ਜੀ, ਠੀਕ ਹੈ। ਤੇ ਜਗਰਾਜ ਕਿੰਨਾ ਮੁੱਲ ਵੀਰੇ ਇਸ ਝੋਟੀ ਦਾ?
ਇਹਦਾ 72,000 ਰੁਪਈਆ
72। ਠੀਕ ਹੈ, 70 ਚੋਂ ਵੀ ਹਜ਼ਾਰ।
ਤੇ 1000 ਛੱਡ ਦਾਂਗੇ 70 ਚੋਂ। 1000 ਛੱਡ ਦਾਂਗੇ।
ਲਓ ਜੀ, ਇੱਕ ਘੱਟ ਦੋਸਤੋ 70 ਦੀ ਹੋ ਜੂਗੀ, ਠੀਕ ਆ।
ਆ ਵਿੱਚੋਂ ਛੋੜ ਛੱਪਾ ਜਿਹੜਾ ਕਰਾਂਗੇ ਉਹ।
ਸੋ ਬਾਕੀ ਛੋੜ ਛੱਪਾ ਮਾਨਤਾਨ ਹੋ ਜਾਊਗਾ। ਸੋ ਪਸ਼ੂ ਜਿਹੜੇ ਆ ਦੋਸਤੋ ਬਿਲਕੁਲ ਨਵੀਆਂ ਝੋਟੀਆਂ ਨੇ, ਕੋਈ ਬਾਹਲੇ ਵੱਡੇ ਸੂਬੇ ਦੇ ਵਿੱਚ ਨਹੀਂ ਹੈਗੇ ਪਸ਼ੂ। ਤੀਜੇ ਸੂਬੇ ਵਾਲੀਆਂ ਤੇ ਬਿਲਕੁਲ ਦੂਜੇ ਸੂਬੇ ਵਾਲੀਆਂ ਜਿਹੜੀਆਂ ਤੁਹਾਨੂੰ ਝੋਟੀਆਂ ਇਸ ਘਰੋਂ ਮਿਲ ਜਾਣਗੀਆਂ, ਠੀਕ ਆ ਜੀ। ਪੰਜ ਨਗ ਬਿਲਕੁਲ ਮੱਝਾਂ ਝੋਟੀਆਂ ਦੇ ਵਿੱਚ ਤੁਹਾਨੂੰ ਦਿਖਾਤੇ ਆ। ਤੇ ਜਗਰਾਜ ਅਗਲੇ ਬੰਨੇ ਇੱਕ ਗਾਵਾਂ ਦੇ ਵਿੱਚ ਇੱਕ ਬੈੜ ਗੱਭਣ ਤੇ ਇੱਕ ਸੂਈ ਆ।
ਹਾਂ, ਗੱਭਣਿਆ ਗਾਂ ਇਹ।
ਜਿਹੜੀ HF ਇਹ ਗੱਭਣ ਹੈ ਨਾ, ਇਹ ਕਿੰਨੇ ਕੁ ਦਿਨ ਲੈ ਜੂ ਅਜੇ?
ਹਾਂਜੀ, ਗੱਭਣਿਆ ਗਾਂ। ਅਜੇ ਲੈ ਜਾਊਗੀ, ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੇ 10-12 ਦਿਨ ਆਉਂਦੇ ਵੀ ਅਜੇ ਰਹਿੰਦੇ ਇਹਦੇ ਸੂਣ ਚ।
10-12 ਦਿਨ।
ਹਾਂ,
ਸੂਏ ਦੂਜੇ ਹੁਣ ਸੂਣ ਜਾ ਰਹੇ ਹੋ, ਦੂਜਾ ਕਿ ਤੀਜਾ?
ਨਹੀਂ ਉਹ ਦੂਜਾ ਦੇ ਤੀਜਾ ਸੂਆ ਹੋਊਗਾ, ਤੀਜੇ ਤੋਂ ਘੱਟ ਵੱਧ ਨਹੀਂ ਹੋਣੀ।
ਕੋਈ ਤੀਜਾ ਸਮਝ ਲੈ।
ਹਾਂ, ਤੀਜਾ ਸਮਝ ਲੈ, ਕੋਈ ਅਗਲੇ ਦੇ ਮੁਤਾਬਕ ਹੈ, ਜਿਹੜਾ ਕੋਈ ਗਾਹਕ ਦੇ ਮੁਤਾਬਕ ਆ, ਭਾਵੇਂ ਤੀਜਾ ਮੰਨ ਲਿਆ, ਭਾਵੇਂ ਅਗਲਾ ਚੌਥਾ ਮੰਨ ਲਿਆ, ਲੱਸੀ ਜ਼ਰੂਰ ਆ।
ਹਾਂ ਹਾਂ ਹਾਂ, ਬਿਲਕੁਲ। ਉਹ ਕਈ ਨਾ ਪਸ਼ੂ ਚਲੋ ਦਰਮਿਆਨੀ ਸੇਵਾ ਚ ਆਉਂਦਾ।
ਹਾਂਜੀ ਹਾਂਜੀ,
ਤੇ ਸੂਏ ਦੋਸਤੋ ਕੋਈ ਵੀਰ ਤੀਜਾ ਸਮਝ ਲੈ, ਕੋਈ ਦੂਜਾ ਮੰਨ ਲੈ। ਹਾਈਟ ਲੈਂਥ ਪੂਰੀ ਆ। ਨਾਰਮਲ ਆਪਾਂ ਦੇਖਦੇ ਆ HF breed ਵਾਲੀਆਂ ਬਿਲਕੁਲ ਡੱਬੀਆਂ ਬੈੜਾਂ, ਸੋ ਬਿਲਕੁਲ ਨਸਲ ਜਾਤ ਵਾਲੀ ਆ। ਆਹ ਦੇਖੋ, ਠੀਕ ਆ ਜੀ। ਸੋ ਥੋੜਾ ਜਿਹਾ ਲਸੇਰੇਪਣ ਦੇ ਵਿੱਚ ਆ, ਵੀਰ ਨੇ ਆਪ ਹੀ ਮੈਂਸ਼ਨ ਕਰਤਾ, ਠੀਕ ਆ।
ਥੋੜਾ ਜਿਹਾ ਕਿ ਨਾ ਪੈਰ ਬੰਨ ਵਾਲਾ ਮਗਰਲਾ ਜਿਹੜਾ ਕਿ ਤੋਰਾ ਜਿਹਾ ਮਾੜਾ ਜਿਹਾ ਕਰਦੀ ਆ, ਉਹ 9 ਦੇ 9 ਚੜਿਆ ਦਾ।
ਅੱਛਾ ਅੱਛਾ, ਆ ਰੋਕਿਓ ਵੀਰ ਜੀ ਮਾੜਾ ਇੱਥੇ, ਆ ਰੋਕਿਓ, ਆ ਲਓ।
ਬਾਕੀ ਬਣੂ ਥੱਲੋਂ ਚੰਗੀ।
ਹਾਂ, ਦਿਨ ਹਜੇ ਲੈ ਜਾਊ ਕੋਈ 8-7।
10 ਦਿਨ ਅਜੇ ਘਰ ਵਾਲਿਆਂ ਦੇ ਵਾ, 10 ਦਿਨ ਇਹ ਕੱਚੀ ਹੈ, 10 ਦਿਨ ਇਹ ਸੂੰਦੀ।
ਲਓ ਜੀ, 10 ਕੁ ਦਿਨ ਕੈੜੀਆਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਅਜੇ ਉੱਤੋਂ ਨਹੀਂ ਵਾਸਾ ਫਿੱਸੀ ਫਸੀ, ਇਹ 10 ਦਿਨ ਇਹ ਉਹ ਹੀ ਲੈ ਜਾਣੇ ਨੇ।
ਲਓ ਜੀ, ਠੀਕ ਆ। ਸੋ ਲੇਵੇ ਹਵਾਨੇ ਦੀ ਬਿਲਕੁਲ ਚੰਗੀ ਹੈ ਦੋਸਤੋ। ਚਾਰ ਥਣ ਆ, ਚਾਰੇ ਥਣੇ ਜਿਹੜੇ ਹੈਗੇ ਬਿਲਕੁਲ ਸਪੇਸ ਵਿੱਥਾਂ ਤੇ ਆ ਤੇ ਹਾਈਟ ਲੈਂਥ ਪੂਰੀ ਹੈ, ਠੀਕ ਹੈ ਜੀ। ਉੱਚੀ ਹਾਈਟ ਲੈਂਥ ਆ। ਬਹੁਤੇ ਵੀਰ ਸਵਾਲ ਕਰਦੇ ਆ ਜਾਂ ਕਹਿੰਦੇ ਆ ਵੀ ਹਨਾ ਕੱਦ ਕਾਠ ਜ਼ਰੂਰ ਮੈਂਸ਼ਨ ਕਰਿਆ ਕਰੋ, ਵੀ ਕੱਦ ਕਾਠ ਪੂਰਾ ਉੱਚਾ ਹੈ, ਵੱਡੇ ਕੱਦ ਕਾਠ ਦੀ ਜਿਹੜੀ ਇਹ ਵੈੜ ਆ। ਤੇ ਜਗਰਾਜ ਕੀ ਮੁੱਲ ਹੈਗਾ, ਕਿੱਥੋਂ ਕੁ ਤੱਕ ਇਹਦਾ ਲੈਣ ਦੇਣ ਕਰਨਾ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ 50 ਕਰ ਲਈਏ, ਭਾਵੇਂ 55 ਕਰ ਲਈਏ, ਵਿਕਦੀ ਆ।
ਆ
45,000 ਦੀ ਬਹਾਨਾ ਕਰ ਦਾਂਗੇ।
45 ਦੀ, ਠੀਕ ਹੈ ਜੀ।
ਹਾਂਜੀ,
ਲਓ ਜੀ, 45,000 ਦੀ ਜਿਹੜੀ ਆ ਇਹ ਵੈੜ ਹੋ ਜੂਗੀ, ਠੀਕ ਹੈ।
ਦੁੱਧ ਵੀ 20-22 ਕਿਲੋ ਕੱਢੀ ਜਾਊ ਆਰਾਮ ਨਾਲ।
ਠੀਕ ਹੈ ਜੀ।
ਸੋ ਬਿਲਕੁਲ ਨਵੀਂ ਆ, ਕੋਈ ਜ਼ਿਆਦਾ ਨਹੀਂ ਸੂਏ, ਕੋਈ ਵੀਰ ਤੀਜੇ ਮੰਨ ਲਏ, ਦੂਜੇ ਮੰਨ ਲਏ, ਠੀਕ ਹੈ ਜੀ। ਹਰ ਇੱਕ ਦੀ ਆਪੋ ਆਪਣੀ ਸਮਝ ਆ। ਤੇ ਦਿਨ ਹਜੇ ਲੈ ਜੂ 8-7। ਆਹ ਵੈੜ ਆਪਣੀ ਬਿਲਕੁਲ ਤਾਜ਼ੀ ਸੂਈ ਹੈ ਜੀ,
ਹਾਂ, ਇਹਦਾ ਹੈਗਾ ਏ 20 ਦਿਨਾਂ ਦਾ ਬੱਚਾ, 20 22 ਦਿਨਾਂ ਦਾ ਬੱਚਾ ਹੈਗਾ।
20-22 ਦਿਨਾਂ ਦਾ, ਠੀਕ ਹੈ ਜੀ।
ਹਾਂਜੀ।
ਤੇ ਆਹ ਮਗਰ ਬੱਚਾ ਜਿਹੜਾ ਦੋਸਤੋ, ਬੱਚਾ ਮੇਲ ਕਾਫ ਆ, 20-22 ਦਿਨਾਂ ਦੀ ਸੂਈ ਆ। ਤੇ ਇਹਦੇ ਥੱਲੇ ਹੁਣ ਦੁੱਧ ਕੀ ਆਪਾਂ ਚੋ ਰਹੇ ਹਾਂ ਜੀ?
ਦੁੱਧ ਦੇ ਸਾਲ 10 ਕਿਲੋ ਹੋਣ।
10 ਕਿਲੋ।
ਹਾਂਜੀ।
ਕੋਈ ਵੀ ਆਨਲਾਈਨ ਸੌਦਾ ਕਰਦਾ ਤੇ ਉਹਨੂੰ
ਉਹਨੂੰ ਆਪਾਂ ਚਵਾ ਕੇ ਦੇਵਾਂਗੇ, ਵੀਡੀਓ ਕਾਲ ਤੇ ਚਵਾ ਕੇ ਦੇਵਾਂਗੇ, ਉਹਨੂੰ ਐਂ ਤਸੱਲੀ ਕਰਾ ਕੇ ਦੇਵਾਂਗੇ ਅਗਲੇ।
10 ਕਿਲੋ। ਠੀਕ ਆ ਜੀ, ਲਿਆਓ ਜੀ। 10 ਕਿਲੋ ਦੋਸਤੋ ਦੁੱਧ ਬਿਲਕੁਲ ਇਹਦੇ ਥੱਲੇ ਹਾਜ਼ਰ ਆ। ਸੂਆ ਕੋਈ ਵੀਰ ਦੂਜਾ ਵੀ ਸਮਝ ਲੇ, ਠੀਕ ਆ ਜੀ।
ਦੂਜੇ ਸੂਏ।
ਤੇ ਬਾਕੀ ਚਵਾ ਪਸਮਾ ਚਾਰੇ ਥਣ ਵਰਦੇ ਨਾ ਜੀ?
ਵਧੀਆ ਵਧੀਆ, ਚਾਰੇ ਥਣਾਂ ਐਨ ਓਕੇ।
ਓਕੇ, ਠੀਕ ਆ ਜੀ।
ਬਾਕੀ ਥੋੜਾ ਲੇਵਾ ਘੱਟ ਖਾਉਂਦੀ ਆ, ਦੁੱਧ 10 ਕਿਲੋ ਹੋਊ ਥੱਲੇ।
ਅਡਰ ਦੀ ਗੱਲ ਕਰੀਏ ਦੋਸਤੋ, ਅਡਰ ਫਿਕਸ ਜਿਹਾ, ਠੀਕ ਆ। ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਮੀਡੀਅਮ ਹਾਈਟ ਆ। ਤੇ ਜਿਵੇਂ ਆਪਾਂ ਚੀਨੀ ਗਾਵਾਂ ਦੇਖਦੇ ਹਾਂ ਦੋਸਤੋ, ਬਿਲਕੁਲ ਸਪੋਟ ਡੋਟ ਉਸੇ ਤਰ੍ਹਾਂ ਦੇ ਹੈਗੇ ਆ, ਵਾਈਟ ਦੇ ਵਿੱਚ ਬਿਲਕੁਲ ਬਲੈਕ ਸਪੋਟ ਨੇ। ਤੇ 20 ਦਿਨਾਂ ਦੀ ਸੂਈ ਆ, ਮੇਲ ਕਾਫ ਆ, 10 ਕਿਲੋ ਦੁੱਧ, ਦੂਜਾ ਸੂਆ, ਠੀਕ ਆ ਜੀ। ਸੋ ਜਿਸ ਵੀਰ ਨੂੰ ਬਿਲਕੁਲ ਪਸੰਦ ਆਊਗੀ, ਜਚੂਗੀ, ਆਪਦੀ ਤਸੱਲੀ ਤੁਸੀਂ ਕਰ ਲਿਓ। ਆਨਲਾਈਨ ਵੀਰ ਕੋਈ ਖਰੀਦ ਰਿਹਾ ਤੇ ਬਿਲਕੁਲ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕੋਈ ਇੱਕ ਅੱਧੇ ਡੰਗ ਦੀ, ਇੱਕ ਦੋ ਡੰਗ ਦੀ ਜਿਹੜੀ ਆ ਤਸੱਲੀ ਕਰਵਾ ਸਕਦੇ ਜੇ ਵੀਡੀਓ ਕਾਲ ਕਰਕੇ ਵੀਰ ਉਹਨਾਂ ਨੂੰ। ਤੇ ਜਗਰਾਜ, ਹੁਣ 10 ਕਿਲੋ ਦੁੱਧ ਆ ਤੇ ਕੀ ਲੈ ਦੇ ਇਹਦਾ ਕੀ ਕਰਾਂਗੇ?
ਮੁੱਲ ਭਾਵੇਂ 30,000 ਕਰ ਲਗੇ, ਇਹ 27,000 ਦੀ ਹਾਂ ਨਾ ਕਰ ਦਾਂਗੇ।
ਹਾਂ, 27,000 ਦੀ।
ਹਾਂਜੀ
ਠੀਕ ਹੈ ਭਰਾ। ਤੇ ਪਸ਼ੂ ਜਗਰਾਜ ਅੱਜ ਆਪਣੇ ਕੋਲ ਉਹ ਨਗ ਜਿਹੜੇ 7 ਨਗ ਸੀਗੇ, ਠੀਕ ਆ।
ਹਾਂਜੀ ਹਾਂਜੀ।
ਸੋ 5 ਮੱਝਾਂ ਝੋਟੀਆਂ ਦੋਸਤੋ ਤੁਹਾਨੂੰ ਦਿਖਾਈਆਂ ਨੇ ਤੇ 2 ਵਹਿੜਾਂ ਆਪਾਂ ਅੱਜ ਇਸ ਘਰੋਂ ਦਿਖਾਈਆਂ ਨੇ। ਸੋ ਆਣ ਕੇ ਆਪਦੀ ਨਰਕ ਪਰਖ ਤਸੱਲੀ ਤੁਸੀਂ ਕਰਨੀ ਆ, ਜਿਹੜੇ ਵੀਰ ਕੋਈ ਦੂਰ ਨੇੜੇ ਵਾਲੇ ਆ, ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ।
ਹਮਾਰੀ ਵੀੜੀ ਕਰ।
ਬਿਲਕੁਲ ਨੇੜੇ ਪਿੰਡ ਧਗਾਣਾ, ਸ਼ਹੀਦ ਪਿੰਡ ਇੱਕ ਪਾਸੇ ਆ, ਠੀਕ ਆ ਜੀ। ਤੇ ਘਰਿਆਲਾ ਮੇਨ ਮਸ਼ਹੂਰ ਪਿੰਡ ਆ, ਵਰਨਾਲਾ ਘਰਿਆਲਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਤੇ ਜਗਰਾਜ ਬੋਲੋ ਨੰਬਰ ਸੰਪਰਕ।
ਨੰਬਰ ਹੈਗਾ ਆਪਣਾ 95929 95392।
ਹਾਂਜੀ,
ਇੱਕ ਨੰਬਰ ਹੈਗਾ ਆਪਣਾ ਫੋਨ ਪੇ ਵਾਲਾ, ਉਹ 97817 78140।
ਠੀਕ ਹੈ ਜੀ। ਹਾਂਜੀ, ਠੀਕ ਹੈ ਭਰਾ। ਸੋ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ 8 ਨਗ, ਸੌਰੀ 7 ਨਗ ਦਿਖਾਉਣੇ ਸੀਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।